ਅਚਾਨਕ ਉਹ ਬੈਠਾ ਦੇਖ ਜਿਸਰ ਮਾਮਲਾ ਜੀਐਸ ਦੀ ਬੰਦ ਤੇ ਮਾਨਡੂਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜ਼ਿਲ੍ਹਾ ਸੀਤ ਭਗਸਨਗਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਹੈ ਮਹਮ ਚਲਾਈ ਗਈ ਹੈ ਉਸ ਵੇਲੇ ਸਿਟੀ ਨਮਾਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹੜੇ ਕੋਲ ਦੋ ਕੈਪਸੂਲ ਦੇ ਪੱਤੇ ਸੀ ਜਿਹਦਾ ਨਾਮ ਮੁੰਡੇ ਦਾ ਸਮੀਰ ਸੀਗਾ ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਰਾ ਬਲਿੰਕ ਕੈਪਸੂਲ ਹੈਗਾ ਇਹ ਇੱਥੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ ਔਰ ਇਹ ਬੱਚਾ ਜਿਹੜਾ ਸੀਗਾ 18 ਸਾਲ ਦੀ ਉਮਰ ਹੈ ਦੀ ਸਮੀਰ ਇਹ ਕਿਸੇ ਨੂੰ ਦੇਣ ਜਾ ਰਿਹਾ ਸੀ ਐਸਐਚਯੂ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇਨਸਪੈਕਟਰ ਨਾਲ ਸੰਪਰਕ ਕੀਤਾ ਗਿਆ ਡਰੱਗ ਇਨਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪ੍ਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿਹਦੀ ਹੋਲ ਸੇਲ ਦੀ ਇਹ ਰਿਟੇਲ ਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਆ ਸੀਗਾ ਕੈਪਸੂਲ ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਝੂਠ ਹੈਗਾ ਉਹ ਇਸਤੇਮਾਲ ਕਰ ਰਿਹਾ ਸੋ ਇਹਨੂੰ ਜਿਹੜਾ ਸੀਗਾ ਡਰੱਗ ਇਨਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ 2240 ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ ਜਿਹਦੇ ਟੋਟਲ ਕੈਪਸੂਲ ਬਣ ਜਾਂਦੇ 22400 ਹਰ ਪੱਤੇ 'ਚ 10 ਕੈਪਸੂਲ ਸੀਗੇ ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਤੋਂ ਦੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਆ ਵੇਚਦਾ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪકડਿਆ ਗਿਆ ਸਮੀਰ ਤੋਂ ਸਾਬਤ ਹੋ ਗਿਆ ਸੋ ਇਹਦੇ ਖਿਲਾਫ ਧਾਰਾ 200 ਤੇਈ ਬੀ ਐਨ ਐਸ ਤਹਿਤ ਜਿਹੜੀ ਕਾਰਵਾਈ ਅਮਲ ਤੇ ਲਿਆਂਦੀ ਗਈ ਹੈ ਔਰ ਫਰਦਰ ਤਫਤੀਸ਼ ਦੇ ਵਿੱਚ ਜਾਰੀ ਹੈ ਇਹਦੇ ਖਿਲਾਫ ਹੁਣ ਪਤਾ ਕਰ ਰਹੇ ਹਾਂ ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਸਮੀਰ ਪੰਕਜ ਦਾ ਕਰਿੰਦਾ ਸਮੀਰ ਪੰਕਜ ਦਾ ਕਰਿੰਦਾ ਜਿਹਦੇ ਥਰੂ ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦੇ ਆ ਸਰੇ ਕਿੰਨੇ ਸਮੇਂ ਤੋਂ ਸ਼ੌਪ ਜਿਹੜੀ ਕਰ ਰਹੇ ਆ ਇਹ ਸ਼ੌਪ ਤਾਂ ਕਾਫੀ ਲੰਬੇ ਸਮੇਂ ਤੋਂ ਕਰ ਰਿਹਾ ਲੇਕਿਨ ਜਿਹੜੀ ਹੈਗੀ ਹੈ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ ਸੋ ਇਹ ਇਹਨੇ ਦਵਾਈ ਜਿਹੜੀ ਹੈਗੀ ਐ ਇਸ ਤਰ੍ਹਾਂ ਸੇਲ ਕਰ ਰਿਆ ਸੀ ਸਾਨੂੰ ਦੱਸਿਆ ਜਾਂਦਾ ਇਹ ਪੰਜ ਛੇ ਕਿਰਨੇ ਰੱਖਿਓ ਪਿਆ ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਉਂਦਾ ਸਾਰੇ ਵੀ ਅਸੀਂ ਜਾਂਚ ਕਰ ਰਹੇ ਹਾਂ ਅਸੀਂ ਇਹਦਾ ਜਿਹੜਾ ਡੀਵੀਆਰ ਹੈਗਾ ਉਹਨੂੰ ਲਿਆ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਐ ਇਨਵੈਸਟੀਗੇਸ਼ਨ ਚ ਪਤਾ ਚੱਲੂਗਾ ਹੋਰ ਕੀ ਕਰਦਾ ਹੈ ਦੁਕਾਨ ਸੀਲ ਕਰ ਦਿੱਤੀ ਹੈਗਾ ਹਾਂਜੀ ਦੁਕਾਨ ਸੀਲ ਹੋ ਗਿਆ ਦੁਕਾਨ ਦਾ ਲਾਇਸੈਂਸ ਕੈਨਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਪੰਕਜ ਜੈਨ ਇਹ ਪ੍ਰਬਧਾਨ ਕੀ ਹੈ ਜਮਾਨਤ ਜਮਾਨਤ ਹੈ ਗਿਰਜਮਾਨਾ ਪਈ ਹੈ ਇਹ ਜਮਾਨਤਯੋਗ ਹੈ ਕਿਉਂਕਿ ਪਹਿਲਾ 188 ਆਈਪੀਸੀ ਜੀ